ਭੁਲੱਥ ਸੀਟ ਤੇ ਮੁਕਾਬਲਾ ਬੜਾ ਇੰਟਰਸਟਿੰਗ ਹੈ। ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਤੇ ਦੂਜੇ ਪਾਸੇ ਬੀਬੀ ਜਗੀਰ ਕੌਰ ਦੇ ਜਵਾਈ ਨੇ। ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਨੇ। ਖਹਿਰਾ ਸਾਹਿਬ, ਬੀਬੀ ਜਗੀਰ ਕੌਰ ਦਾ ਕੀ ਹਾਲ ਹੈ?
ਮੇਰੇ ਖਿਆਲ ਸਾਰੀ ਦੁਨੀਆ ਜਾਣਦੀ ਉਹਨਾਂ ਦਾ ਹਾਲ ਕਿ ਮਾਯੂਸ ਹੋ ਗਏ ਨੇ ਵਿਚਾਰੇ, because ਹਾਲਾਂਕਿ ਉਹਨਾਂ ਨੇ ਆਪਣੇ ਜਵਾਈ ਨੂੰ ਟਿਕਟ ਦਵਾ ਲਈ ਸੀ ਸ਼ਾਇਦ ਤਿੰਨ ਜਨਵਰੀ ਨੂੰ, ਪਰ ਫਿਰ ਵੀ ਪੂਰਾ ਜ਼ੋਰ ਲਾਇਆ, ਹਾਈ ਕੋਰਟ ਗਏ ਨੇ, ਸੁਪਰੀਮ ਕੋਰਟ ਤੱਕ ਗਏ ਨੇ ਕਿ ਕਿਸੇ ਤਰੀਕੇ ਨਾਲ ਮੈਂ ਇਲੈਕਸ਼ਨ ਲੜ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਆਪਣੇ ਜਵਾਈ ਤੇ ਵੀ ਭਰੋਸਾ ਨਹੀਂਗਾ, ਜਿਹੜਾ ਕਿ ਮੈਨੂੰ ਅਫਸੋਸਨਾਕ ਗੱਲ ਲੱਗੀ। ਨਹੀਂ ਤਾਂ ਨਾਰਮਲੀ ਜੇ ਕਿਸੇ ਦੇ ਧੀ ਪੁੱਤ ਜਵਾਈ ਨੂੰ ਟਿਕਟ ਮਿਲ ਜਾਂਦੀ, ਉਹ ਕਹਿੰਦੇ ਜੀ ਆਪਣਾ ਹੀ ਪਰਿਵਾਰ ਹੈ। ਸੋ ਉਹਨਾਂ ਨੇ
ਤੁਹਾਨੂੰ ਕੀ ਲੱਗਦਾ, ਜਗੀਰ ਕੌਰ ਹੋਣੀ ਚਾਹੀਦੀ ਤੁਹਾਡੇ ਸਾਹਮਣੇ ਜਾਂ ਉਹ ਠੀਕ ਨੇ?
ਨਹੀਂ, ਮੇਰਾ ਖਿਆਲ ਇਸ ਵਾਰ ਮੇਰਾ ਦਿਲ ਕਰਦਾ ਸੀਗਾ ਕਿ ਬੀਬੀ ਜਗੀਰ ਕੌਰ ਆਪ ਇਲੈਕਸ਼ਨ ਲੜਦੇ, ਉਹਨਾਂ ਦੇ ਮਨ ਵਿੱਚ ਕੋਈ ਵਹਿਮ ਨਾ ਰਹਿ ਜਾਂਦਾ, ਕਿਉਂਕਿ ਇੰਨਾ ਵੱਡਾ ਇੱਕ ਮੁਹਾਜ਼ ਅਕਾਲੀ ਦਲ ਦੇ ਖਿਲਾਫ ਅੱਜ ਦੀ ਡੇਟ ਵਿੱਚ ਆ ਕਿ ਉਹ ਅਗਰ ਆਪ ਵੀ ਹੁੰਦੇ ਉਹ ਫੀਲਡ ਵਿੱਚ ਤਾਂ ਪੱਚੀ ਤੀਹ ਹਜ਼ਾਰ ਵੋਟ।
ਇੰਨਾ ਪਿਆਰ ਕਿਉਂ ਆ ਬੀਬੀ ਜਗੀਰ ਕੌਰ ਨਾਲ ਤੁਹਾਡਾ?
ਨਹੀਂ ਨਹੀਂ, ਪੰਜਾਬ ਦੇ ਲੋਕਾਂ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ ਵਾ।
ਤੇ ਕੀ ਲੱਗ ਰਿਹਾ, ਤੁਸੀਂ ਹਲਕਾ ਛੱਡ ਕੇ ਮਾਲਵੇ 'ਚ ਤੁਰੇ ਫਿਰਦੇ ਹੋਗੇ, ਜਾਂ ਤਾਂ ਤੁਸੀਂ ਹਾਰ ਰਹੇ ਹੋ ਜਾਂ ਜਿੱਤ ਰਹੇ ਹੋਗੇ?
ਨਹੀਂ, ਇਹ ਨਹੀਂ, ਮੈਂ ਆਪਣੀ ਪਾਰਟੀ ਦਾ ਆਦੇਸ਼ ਨਹੀਂ ਕਦੀ ਮੋੜਿਆ। ਮੈਂ ਅੱਜ ਤੋਂ ਪਹਿਲਾਂ ਵੀ ਤਕਰੀਬਨ ਦਸ ਕਨਸਟੀਟੂਐਂਸੀਜ਼ ਮਾਲਵੇ ਦੀਆਂ ਪਹਿਲਾਂ ਕਵਰ ਕੀਤੀਆਂ ਸੀਗੀਆਂ। ਅੱਜ ਸਾਨੂੰ ਮਹਿਰਾਜ ਪਿੰਡ ਭੇਜਿਆ, ਮੈਂ ਮਾਝੇ 'ਚ ਵੀ ਗਿਆ, ਮੈਂ ਦੁਆਬੇ 'ਚ ਵੀ ਗਿਆ। ਸੋ it is ਜਿੱਥੇ ਵੀ ਪਾਰਟੀ ਮੇਰੀ ਡਿਊਟੀ ਲਾਉਂਦੀ ਹੈ।
ਖਹਿਰਾ ਨੂੰ ਕਹਿ ਰਿਹਾ ਸੀ ਇੱਕ ਵਾਰ ਹਾਸ਼ੀਏ ਤੇ ਕਰਤਾ ਆਮ ਆਦਮੀ ਪਾਰਟੀ ਨੇ, ਹਲਕੇ ਤੱਕ ਮਹਿਦੂਦ ਕਰਤਾ, ਹੁਣ ਫਿਰ ਖਹਿਰਾ ਘੁੰਮ ਰਹੇ ਨੇ ਪੰਜਾਬ 'ਚ, ਮੁੱਖ ਮੰਤਰੀ ਪਦ ਦੇ ਦਾਅਵੇਦਾਰ ਤੁਸੀਂ ਵੀ ਹੋ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਂ ਸਿਰਫ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਐਮਐਲਏ ਬਣਨਾ ਚਾਹੁੰਦਾ। ਉਸ ਤੋਂ ਬਾਅਦ ਜੋ ਵੀ ਕੋਈ ਗੱਲ ਹੋਊਗੀ, ਪਾਰਟੀ ਜਿੱਦਾਂ ਦੀ ਕੋਈ ਸੇਵਾ, ਪਰ ਮੁੱਖ ਮੰਤਰੀ ਦੌੜ 'ਚ ਮੈਂ, ਜਿਹਨੂੰ ਵੀ ਸਾਡੀ ਪਾਰਟੀ ਮੁੱਖ ਮੰਤਰੀ ਨੋਮੀਨੇਟ ਕਰੇਗੀ, ਅਸੀਂ ਇੱਕ ਮੁੱਠ ਹਾਂ, ਅਸੀਂ ਸਾਰੇ ਉਹਦਾ ਸਾਥ ਦਿਆਂਗੇ।
ਭਗਵੰਤ ਮਾਨ ਲੋਕਾਂ ਦੇ ਹੱਥ ਖੜੇ ਕਰਾਉਂਦੇ ਨੇ, ਕਹਿੰਦੇ ਨੇ ਕਿ ਮੈਂ ਬਣ ਸਕਦਾ ਮੁੱਖ ਮੰਤਰੀ, ਲੋਕ ਕਹਿੰਦੇ ਨੇ ਬਣ ਜਾਓ। ਤੁਸੀਂ ਭਗਵੰਤ ਮਾਨ ਲਈ ਹੱਥ ਖੜੇ ਕਰਨ ਨੂੰ ਤਿਆਰ ਹੋ?
ਮੈਂ ਤੁਹਾਨੂੰ ਕਿਹਾ ਕਿ ਸਾਡੀ ਪਾਰਟੀ ਜਿਸ ਨੂੰ ਵੀ ਜ਼ਿੰਮੇਵਾਰੀ ਦੇਵੇਗੀ, ਮੈਂ ਉਹਦੇ ਨਾਲ ਹਾਂ।
ਤੁਹਾਨੂੰ ਕੀ ਲੱਗਦਾ ਕਿਹਨੂੰ ਮਿਲਣੀ ਚਾਹੀਦੀ ਹੈ ਜ਼ਿੰਮੇਵਾਰੀ?
ਸਾਰੇ ਕਾਬਲ ਨੇ ਜੀ, ਸਾਰੇ, ਮਤਲਬ ਕੋਈ ਕਮੀ ਨਹੀਂ ਹੈ। ਅਸਲ ਮੈਂ ਸਮਝਦਾ ਵਾਂ ਕਿ ਅੱਜ ਪੰਜਾਬ ਨੂੰ ਲੋੜ ਸਿਰਫ ਇਮਾਨਦਾਰੀ ਦੀ ਆ। ਬੇਈਮਾਨੀ ਦਾ ਆਪਾਂ ਦੇਖ ਲਈ, ਦੋਨਾਂ ਪਾਰਟੀਆਂ ਦੇ ਰਵਾਇਤੀ ਲੀਡਰਾਂ ਨੇ ਬੇਈਮਾਨੀ ਕਰਕੇ ਪੰਜਾਬ ਨੂੰ ਅੱਜ ਇਸ ਇੰਨਾ ਨੀਵਾਂ ਕਰ ਦਿੱਤਾ। ਸੋ ਕੋਈ ਰਾਕੇਟ ਸਾਇੰਸ ਸਾਇੰਸ ਨਹੀਂ ਚਾਹੀਦੀ, ਸਿਰਫ ਇਮਾਨਦਾਰ ਆਗੂ ਚਾਹੀਦੇ ਨੇ। ਇਕੱਲਾ ਮੁੱਖ ਮੰਤਰੀ ਨਹੀਂ, ਜਿਹੜੇ ਅਠਾਰਾਂ ਮਿਨਿਸਟਰ ਨਾਲ ਬਣਨ, ਡੇਢ ਦਰਜਨ ਅੱਛੇ ਸਾਫ਼ ਸੁਥਰੇ ਆਦਮੀ ਚਾਹੀਦੇ ਨੇ।
ਇੱਕ ਇਹ ਕਿਹਾ ਜਾ ਰਿਹਾ ਕਿ ਮਾਲਵੇ 'ਚ ਤੇ ਆਮ ਆਦਮੀ ਪਾਰਟੀ ਬੜੀ ਵਧੀਆ, ਲੋਕ ਇਸ ਤਰ੍ਹਾਂ ਦੀ ਗੱਲ ਕਰਦੇ ਨੇ, ਪੋਲੀਟੀਕਲ ਮਾਹਰ ਵੀ ਕਹਿੰਦੇ ਨੇ, ਕਹਿੰਦੇ ਮਾਝੇ ਤੇ ਦੁਆਬੇ 'ਚ ਬੁਰਾ ਹਾਲ ਆਮ ਆਦਮੀ ਪਾਰਟੀ ਦਾ।
ਨਹੀਂ, ਆ ਪਿਛਲੇ ਕੁਝ ਦਿਨਾਂ ਤੋਂ ਬਹੁਤ ਸਟਰੋਂਗ ਅੰਡਰ ਕਰੰਟ, ਇੱਕ ਬਹੁਤ ਅੱਛੀ ਪੋਜ਼ਿਟਿਵ ਫੀਡਬੈਕ ਸਾਨੂੰ ਦੁਆਬੇ ਦੇ ਮਾਝੇ ਤੋਂ ਵੀ ਮਿਲਣੀ ਸ਼ੁਰੂ ਹੋ ਗਈ ਆ। ਔਰ ਮੇਰਾ ਖਿਆਲ ਹੈ ਕਿ ਇੱਕ ਬਹੁਤ ਸਾਇਲੈਂਟ ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡੇ ਪੈਮਾਨੇ ਤੇ ਭੁਗਤਣੀ ਆ। ਟੋਟਲ ਲੋਕ ਅੱਜ ਪੰਜਾਬ ਦੇ ਦੋਨੋਂ ਹੀ ਪੋਲੀਟੀਕਲ ਪਾਰਟੀਆਂ ਤੋਂ ਔਖੇ ਨੇ, ਉਹਨਾਂ ਨਾਲ ਤੁਰੇ ਫਿਰਦੇ ਨੇ ਝੰਡੇ ਝੁੰਡੇ ਬੰਨ੍ਹ ਕੇ ਮਾੜਾ ਮੋਟਾ ਜਿਹਾ, ਲੇਕਿਨ ਵੋਟ ਅੰਦਰੋਂ ਆਮ ਆਦਮੀ ਪਾਰਟੀ।
ਖਹਿਰਾ ਸਾਹਿਬ, ਇੱਕ ਵਾਰ ਤੁਸੀਂ ਕਿਹਾ ਸੀ ਕਿ ਦਿੱਲੀ ਵਾਲਿਆਂ ਨੂੰ ਥੋੜਾ ਬੈਕਫੁੱਟ ਤੇ ਹੋ ਜਾਣਾ ਚਾਹੀਦਾ, ਹੁਣ ਦਿੱਲੀ ਵਾਲੇ ਤੁਹਾਡੇ ਨਾਲ ਸਟੇਜ ਦੇ ਉੱਤੇ ਮੈਂ ਦੇਖ ਰਿਹਾ ਸੀ, ਦਿੱਲੀ ਵਾਲੇ ਵੀ ਤੁਹਾਡੇ ਨਾਲ ਸੀ, ਤੁਸੀਂ ਵੀ ਸਟੇਜ ਤੇ ਸੀ। ਦਿੱਲੀ ਵਾਲਾ ਫੈਕਟਰ ਹੈ ਹੁਣ, ਅਕਾਲੀ ਦਲ ਵੀ ਬਣਾ ਰਿਹਾ ਸੀ ਉਸ ਫੈਕਟਰ ਨੂੰ, ਤੁਸੀਂ ਵੀ
ਨਹੀਂ, ਉਹ ਇਹਦਾ ਮਤਲਬ ਇਹ ਨਹੀਂ ਸੀਗਾ ਕਿ ਅਸੀਂ ਕਹਿ ਰਹੇ ਸੀ ਕਿ ਦਿੱਲੀ ਵਾਲੇ ਪੰਜਾਬ ਛੱਡ ਕੇ ਚੱਲ ਜਾਣ। ਆਈ ਵਾਸ ਓਨਲੀ ਸੇਇੰਗ ਕਿ ਉਹਨਾਂ ਦੀ ਮੁਦਾਖਲਤ ਘੱਟ ਚਾਹੀਦੀ ਹੈ। ਤੇ ਹੁਣ ਟਿਕਟ ਸਾਰੀਆਂ, ਸਾਰੇ ਕਹਿੰਦੇ ਸੀ ਜੀ ਅਰਵਿੰਦ ਕੇਜਰੀਵਾਲ ਨੇ ਇਲੈਕਸ਼ਨ ਲੜਨੀ, ਲੰਘ ਗਈ ਨਾ ਨੋਮੀਨੇਸ਼ਨ ਦੀ ਡੇਟ, ਇਸ ਲਈ ਉਹ ਸਾਰਾ ਜਿਹੜਾ ਇੱਕ ਮੁਹਾ ਇੱਕ ਸਾਡੀ ਪਾਰਟੀ ਦੇ ਖਿਲਾਫ ਇੱਕ ਪ੍ਰਚਾਰ ਕੀਤਾ ਜਾ ਰਿਹਾ ਸੀਗਾ। ਅੱਜ ਦੀ ਡੇਟ ਵਿੱਚ ਆਫ ਕੋਰਸ ਦਿੱਲੀ ਵਾਲੇ ਸਾਡੇ ਨਾਲ ਪ੍ਰਚਾਰ ਕਰ ਰਹੇ ਨੇ, ਉਹ ਦਿੱਲੀ ਦੀਆਂ ਗੱਲਾਂ ਆਣ ਕੇ ਲੋਕਾਂ ਨੂੰ ਦੱਸ ਰਹੇ ਨੇ। So it is all welcome, we are working together.
ਜਿਵੇਂ ਤੁਸੀਂ ਚੰਗੇ ਬੁਲਾਰੇ ਹੋ, ਉਸੇ ਤਰ੍ਹਾਂ ਭਗਵੰਤ ਮਾਨ ਨੇ ਇੱਧਰ ਕਾਫੀ ਆਮ ਆਦਮੀ ਪਾਰਟੀ ਜਿਸ ਤਰ੍ਹਾਂ, ਉਧਰ ਨਵਜੋਤ ਸਿੰਘ ਸਿੱਧੂ ਆ ਗਏ ਤੁਹਾਨੂੰ ਕਾਊਂਟਰ ਕਰਨ ਲਈ। ਲੋਕ ਕਹਿ ਰਹੇ ਨਵਜੋਤ ਸਿੰਘ ਸਿੱਧੂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਸ਼ਹਿਰੀ ਯੂਥ ਵੋਟਰ ਆ, ਖਾਸ ਤੌਰ ਤੇ ਜਿਹੜਾ ਸ਼ਹਿਰੀ ਵੋਟਰ ਆ, ਜਿਹੜਾ ਪਹਿਲੇ ਹੀ ਆਮ ਆਦਮੀ ਪਾਰਟੀ ਨਾਲ ਨਹੀਂ ਹੈਗਾ, ਕਾਂਗਰਸ ਨਾਲ ਜ਼ਿਆਦਾ ਹੈਗਾ, ਉਹ ਹੋਰ ਜਾਏਗਾ।
ਨਹੀਂ, ਮੇਰੇ ਖਿਆਲ ਨਵਜੋਤ ਸਿੱਧੂ ਦਾ ਸਟਾਕ ਜਿੱਦਣ ਉਹਨਾਂ ਨੇ ਸ਼ੁਰੂ ਕੀਤੀ ਸੀ ਨਾ ਨੈਗੋਸੀਏਸ਼ਨ ਪਾਰਟੀਆਂ ਦੇ ਨਾਲ, ਉਦਣ ਕੁਝ ਹੋਰ ਸੀਗਾ, ਸੈਲੀਬ੍ਰਿਟੀ ਜ਼ਰੂਰ ਨੇ, ਲੇਕਿਨ ਜਿਹੜਾ ਉਹਨਾਂ ਨੇ ਦੋ ਮਹੀਨੇ ਸ਼ਟਲਿੰਗ ਕੀਤੀ, ਕਦੀ ਕਿਸੇ ਨਾਲ, ਕਦੀ ਕਿਸੇ ਨਾਲ, ਕਦੀ ਕੋਈ ਅਹੁਦਾ, ਕਦੀ, ਇਹ ਸਭ ਲੋਕ ਪੰਜਾਬ ਦੇ ਦੇਖ ਰਹੇ ਨੇ। ਇੰਨੀ ਓਪਰਚੁਨਿਸਟ ਓਪਰਚੁਨਿਸਟਿਕ ਪੋਲਿਟਿਕਸ ਨੂੰ ਲੋਕ ਚੰਗਾ ਨਹੀਂ ਸਮਝਦੇ। ਅੱਜ ਨਵਜੋਤ ਸਿੰਘ ਉਹ ਨਹੀਂਗਾ ਜੋ ਆਮ ਆਦਮੀ ਪਾਰਟੀ ਵਿੱਚ ਆਉਣ ਵੇਲੇ ਦੋ ਮਹੀਨੇ ਪਹਿਲਾਂ ਸੀ।
ਅਸੀਂ ਦੇਖਿਆ ਕਾਂਗਰਸ ਜਦੋਂ ਹਾਰੀ ਸੀ, ਤੁਸੀਂ ਤੀਜੇ ਚੌਥੇ ਦਿਨ ਹੀ ਬਾਦਲ ਪਰਿਵਾਰ ਦੇ ਉੱਤੇ ਅਟੈਕ ਕੀਤਾ ਸੀ। ਤੁਸੀਂ ਬਾਦਲ ਪਰਿਵਾਰ ਦੇ ਖਿਲਾਫ ਪਿਛਲੇ ਦਸ ਸਾਲਾਂ 'ਚ ਬਹੁਤ ਜ਼ਿਆਦਾ ਲੜੇ ਹੋ, ਤੇ ਹੁਣ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ, ਕਿਹੜਾ ਮੋਰਚਾ ਤੁਹਾਨੂੰ ਇਹੋ ਜਿਹਾ ਮਿਲਣ ਜਾ ਰਿਹਾ ਹੈਗਾ? ਕਿਉਂਕਿ ਵਾਰ-ਵਾਰ ਕਿਹਾ ਜਾ ਰਿਹਾ ਕਿ ਬਾਦਲਾਂ ਨੂੰ ਅੰਦਰ ਦੇਵਾਂਗੇ, ਬਾਦਲਾਂ ਨੂੰ ਇਹ ਕਰਾਂਗੇ, ਬਾਦਲਾਂ ਨੂੰ ਉਹ ਕਰਾਂਗੇ। ਕੋਈ ਮਿਨਿਸਟਰੀ ਤਾਂ ਨਹੀਂ ਤੁਹਾਨੂੰ ਦੇ ਰਹੇ ਇਸ ਤਰ੍ਹਾਂ ਦੀ?
ਨਹੀਂ, ਪੰਜਾਬ ਦੇ ਲੋਕਾਂ ਦੀ ਇੱਛਾ ਵਾ, ਕਿਉਂਕਿ ਇਹ ਜਿਹੜਾ ਕਿਸੇ ਤਾਕਤਵਰ ਆਦਮੀ ਦੇ ਖਿਲਾਫ ਐਕਸ਼ਨ ਲੈਣਾ, ਉਹਦੇ ਨਾਲ ਬਹੁਤ ਸਟਰੋਂਗ ਮੈਸੇਜ ਤੁਸੀਂ ਭੇਜ ਸਕਦੇ ਹੋ। ਇਸ ਲਈ ਅਗਰ ਅਸੀਂ ਕਰਪਸ਼ਨ ਬੰਦ ਕਰਨੀ ਹੈ, ਅਸੀਂ ਡਰੱਗਸ ਬੰਦ ਕਰਨੇ ਆ, ਤਾਂ we have to put people like Sukhbir Badal and Bikram Majithia behind bars. ਉਹਦੇ ਨਾਲ ਇਹ ਹੋਊਗਾ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਪੋਲੀਟੀਕਲ, ਉਹਨਾਂ ਨੂੰ ਨਸੀਹਤ ਹੋਵੇਗੀ ਕਿ ਅਗਰ ਆਪਣੀ ਸਟੇਟ ਨੂੰ ਲੁੱਟੋਗੇ, ਗਲਤ ਕੰਮ ਕਰੋਗੇ, ਤਾਂ ਉਹਦਾ ਹਸ਼ਰ ਇਹ ਹੋਊਗਾ। ਇਸ ਲਈ ਇਹ ਬਹੁਤ ਸਟਰੋਂਗ ਮੈਸੇਜ ਦੇਣਾ ਪੰਜਾਬ ਦਾ ਬਹੁਤ ਲਾਜ਼ਮੀ ਹੈ।
ਬੀਬੀ ਜਗੀਰ ਕੌਰ ਨਾਲ ਇੰਨਾ ਪਿਆਰ ਕਿਉਂ, ਉਹਨਾਂ ਦਾ ਨਾਂ ਲਿਆ ਹੀ ਨਹੀਂ ਤੁਸੀਂ? ਬਾਦਲਾਂ ਦਾ ਨਾਂ ਲੈ ਰਹੇ, ਉਹਨਾਂ ਦਾ ਨਾਂ ਹੀ ਨਹੀਂ ਲੈ ਰਹੇ।
ਉਹਨੂੰ ਤਾਂ ਪਹਿਲਾਂ ਹੀ ਸਜ਼ਾ ਹੋ ਚੁੱਕੀ ਹੈ। ਔਰ ਤੁਸੀਂ ਗੱਲ ਸ਼ੁਰੂ ਜਿੱਥੋਂ ਕੀਤੀ ਸੀਗੀ ਕਿ ਉਹਦਾ ਜਵਾਈ ਲੜ ਰਿਹਾ, ਤੇ ਜਿਸ ਵਿਅਕਤੀ ਦੀ ਪਛਾਣ ਉਹਦੀ ਸੱਸ ਦੇ ਨਾਲ ਹੈ, ਤੁਹਾਨੂੰ ਪਤਾ ਉਹਦੇ ਪਿਤਾ ਦਾ ਨਾਮ ਕੀ, ਉਹਦਾ ਪਿੰਡ ਕਿਹੜਾ ਵਾ? Nobody knows. So therefore Bholath ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੇ ਕੁ ਐਨ ਆਰ I,
ਪਛਾਣ ਤੇ ਤੁਹਾਡੇ ਫਾਦਰ ਸਾਹਿਬ ਦੀ ਪਛਾਣ ਵੀ ਤਾਂ ਤੁਹਾਡੇ ਨਾਲ ਜੁੜੀ ਹੋਈ ਹੈਗੀ।
ਮੈਂ ਦੋ ਦਹਾਕਿਆਂ ਤੋਂ ਆਪ ਵੀ ਕੰਮ ਕੀਤਾ, ਆਪਣੀ ਆਪ ਪਹਿਚਾਣ, ਆਪਣੀ ਇੱਕ ਜਗ੍ਹਾ ਬਣਾਈ, ਲੇਕਿਨ ਕਿਸੇ ਦਾ ਜਵਾਈ ਅਖਵਾਉਣਾ ਕੋਈ ਬਹੁਤਾ ਸ਼ੋਭਦਾ ਨਹੀਂਗਾ। ਸੋ ਇਸ ਲਈ ਕੋਈ ਉੱਥੇ ਲੜਾਈ ਨਹੀਂ ਹੈ। ਔਰ ਅਸੀਂ
ਪਰ ਬੀਬੀ ਜਗੀਰ ਕੌਰ ਇੱਕ ਗੱਲ ਬੜੀ ਦਾਅਵੇ ਨਾਲ ਕਹਿੰਦੇ ਨੇ, ਉਹ ਕਹਿੰਦੇ ਲਬਾਣਾ ਭਾਈਚਾਰਾ ਤੁਹਾਡੀ ਸੀਟ ਨੂੰ ਡਿਸਾਈਡ ਕਰਦਾਗਾ, ਜਿੱਧਰ ਲਬਾਣਾ ਭਾਈਚਾਰਾ ਉਹੀ ਸੀਟ ਜਿੱਦਾਂ, ਉਹ ਕਹਿੰਦੇ ਸਾਰਾ ਲਬਾਣਾ ਭਾਈਚਾਰਾ ਮੇਰੇ ਨਾਲ ਆ।
ਉਹਨਾਂ ਨੂੰ ਗਲਤਫਹਿਮੀ ਹੋ ਗਈ। ਇਸ ਵਾਰੀ ਸਾਰੇ ਟੋਟਲ ਐਨ ਆਰ ਆਈਜ਼ ਨੇ, ਕਿਉਂਕਿ ਜਿਹੜਾ ਮੈਂ ਕੰਮ ਕੀਤਾ ਗਰੀਬਾਂ ਲਈ, ਦਲਿਤਾਂ ਲਈ, ਕਿਸਾਨਾਂ ਲਈ ਆਵਾਜ਼ ਉਠਾਈ ਪੰਜਾਬ 'ਚ, ਉਹਦੇ ਨਾਲ total influence N R Is ਦਾ ਉਹ ਸਾਡੇ ਨਾਲ ਆ। ਐਨ ਆਰ ਆਈਜ਼ ਵੈਸੇ ਵੀ ਜੇ ਮੈਂ ਗਲਤ ਨਾ ਹੋਵਾਂ ਸੌ ਪਰਸੈਂਟ ਹੀ ਝਾੜੂ ਦੇ ਨਾਲ ਜਹਾਜ਼ ਭਰ ਕੇ ਤਾਂ ਆ ਰਹੇ ਨੇ। ਔਰ ਭੁਲੱਥ ਜਿਹੜਾ ਵਾ ਉਹ ਸਭ ਤੋਂ ਜ਼ਿਆਦਾ ਐਨ ਆਰ ਆਈਜ਼ ਭੁਲੱਥ ਵਿੱਚ ਨੇ। So it is bound to have an effect there. ਔਰ ਜਿਹੜਾ ਇਹ ਜ਼ਾਤ ਪਾਤ ਦੀ ਗੱਲ ਕਰਦੇ ਨੇ, ਉਹ ਉੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਸਾਡੇ ਸਤਿਕਾਰਯੋਗ ਨੇ ਭਰਾ ਸਾਰੇ ਲਬਾਣਾ ਬਰਾਦਰੀ ਦੇ, ਸਾਰੇ ਮੇਰੇ ਨਾਲ ਨੇ।
ਕੀ ਲੱਗਦਾ ਹੈਗਾ ਹੁਣ ਇੱਕ ਸੌ ਸਤਾਰਾਂ ਸੀਟਾਂ ਚੋਂ ਆਮ ਆਦਮੀ ਪਾਰਟੀ ਕਿੱਥੇ ਖੜੀ ਹੈਗੀ? ਵਾਕਈ ਸੱਚੀਓ ਇੱਕ ਤਾਂ ਹੁੰਦਾ ਲੋਕਾਂ ਨੂੰ ਭਾਸ਼ਣ ਦੇਣ ਵਾਲੀ ਗੱਲ।
ਨਹੀਂ, ਮੈਂ ਸਮਝਦਾ ਜਿੱਦਾਂ ਦਾ ਮੈਨੂੰ ਨਾ ਜੀ ਅੰਡਰ ਕਰੰਟ ਫੀਡਬੈਕ ਮਹਿਸੂਸ ਹੋ ਰਹੀ ਆ, ਮੈਨੂੰ ਲੱਗਦਾ ਕਿ ਅਸੀਂ ਬੜੀ comfortable majority, I'm not going to take any figures or you know ਕਿ ਇੰਨੀਆਂ ਸੀਟਾਂ ਆਉਣਗੀਆਂ, ਲੇਕਿਨ ਅਸੀਂ ਬੜੀ ਕੰਫਰਟੇਬਲ ਮੈਜੋਰਿਟੀ ਨਾਲ ਆਮ ਆਦਮੀ ਪਾਰਟੀ ਸਰਕਾਰ ਬਣਾਵੇ ਪੰਜਾਬ।
ਸੋ ਇਹ ਸਨ Sukhpal Singh Khaira, ਜਿਨ੍ਹਾਂ ਦਾ ਦਾਅਵਾ ਹੈਗਾ ਕਿ ਬੜੀ ਕੰਫਰਟੇਬਲ ਮੈਜੋਰਟੀ ਦੇ ਨਾਲ ਆਮ ਆਦਮੀ ਪਾਰਟੀ ਵੱਡੀ ਬਹੁ ਗਿਣਤੀ ਦੇ ਨਾਲ, ਉਹਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਬਣਾਉਣ ਜਾ ਰਹੀ ਹੈ। ਔਰ ਖਹਿਰਾ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਜਿਹੜਾ ਕਿਹਾ ਜਾ ਰਿਹਾ ਕਿ ਮਾਲਵਾ ਖੇਤਰ 'ਚ ਹੀ ਆਮ ਆਦਮੀ ਪਾਰਟੀ, ਉਹਨਾਂ ਦਾ ਕਹਿਣਾ ਕਿ ਮਾਲਵਾ ਦੇ ਨਾਲ ਮਾਝਾ ਤੇ ਦੁਆਬਾ 'ਚ ਵੀ ਆਮ ਆਦਮੀ ਪਾਰਟੀ ਚੰਗੀ ਤਰ੍ਹਾਂ ਆਪਣੇ ਪੈਰ ਪਸਾਰ ਚੁੱਕੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Rampura.